ਬਈ ਹੈ ਨਹੀਂ ਜ਼ਮੀਰ ਯਾਰ ਲੋਕਾਂ ਦੇ। ਸੱਚ ਸਿਆਣੇ ਕਹਿੰਦੇ ਸੀ ਕਿ ਆਰੀ ਨੂੰ ਤਾਂ ਸਾਲੇ ਇੱਕ ਪਾਸੇ ਦੰਦੇ ਆ, ਇਹ ਦੁਨੀਆ ਨੂੰ ਸਾਲੀ ਨੂੰ ਦੋਵਾਂ ਪਾਸੇ ਦੰਦੇ ਆ ਯਾਰ, ਇਹ ਸੱਚ ਹੈ ਗੱਲ। ਜਦੋਂ ਨਾ ਬਲਡੋਜ਼ਰ ਆਮ ਘਰਾਂ ਤੇ ਚੱਲਦੇ ਸੀ ਤਾਂ ਸਾਰੇ ਲੋਕ ਇਹ ਕਹਿੰਦੇ ਸੀ ਕਿ ਬਿਕਰਮਜੀਤ ਤਸਕਰ ਹੈ ਚਿੱਟੇ ਦਾ, ਉਹਦੇ ਘਰ ਤੇ ਬਲਡੋਜ਼ਰ ਭਗਵੰਤ ਮਾਨ ਕਦੋਂ ਚਲਾਏਗਾ। ਪਰ ਅੱਜ ਜਦੋਂ ਨਿੱਕੀ ਜਿਹੀ ਕਾਰਵਾਈ ਹੋਈ ਹੈ ਤੇ ਮਜੀਠੀਆ ਨੇ ਇੱਕ ਕੁਰਸੀ ਤੇ ਬੈਠੇ ਅਫਸਰ ਨੂੰ ਚਾਰ ਕੁ ਦਬਕੇ ਮਾਰਤੇ ਤਾਂ ਪੰਜਾਬ ਦੇ ਲੋਕ ਉਹਨੂੰ ਇਨੋਸੈਂਟ ਸਮਝਣ ਲੱਗ ਗਏ, ਉਹਦੇ ਹੱਕ 'ਚ ਆਣ ਖੜੇ ਹੋਏ। ਕੀ ਤੁਹਾਡੇ ਜ਼ਮੀਰ ਹੀ ਮਰ ਗਏ ਯਾਰ? ਤੁਸੀਂ ਕਿਸੇ ਨੂੰ ਕੰਮ ਕਰਨ ਵੀ ਦਿਓਗੇ ਕਿ ਨਹੀਂ? ਮੇਰੇ ਸਰਕਾਰਾਂ ਨਾਲ ਲੱਖਾਂ ਵਿਚਾਰਕ ਮਤਭੇਦ ਹੋਣਗੇ, ਮੈਂ ਇਸ ਗੱਲ ਦੇ ਹੱਕ ਵਿੱਚ ਆ ਕਿ ਮਜੀਠੀਆ ਨੇ ਲੱਖਾਂ ਲੋਕਾਂ ਦੇ ਘਰ ਪੱਟੇ ਨੇ, ਕਰੋੜਾਂ ਲੋਕਾਂ ਦੇ ਪੁੱਤ ਨਸ਼ਿਆਂ ਤੇ ਲਾ ਕੇ ਮਾਰੇ ਨੇ, ਇਹਨਾਂ ਨੇ ਆਪਣੀਆਂ ਐਡੀਆਂ ਐਡੀਆਂ ਜ਼ਮੀਨਾਂ ਜਾਇਦਾਦਾਂ ਇਸ ਚਿੱਟੇ ਦੇ ਸਿਰ ਤੇ ਬਣਾਈਆਂ ਨੇ। ਜੇ ਉਸ ਤੇ ਕਾਰਵਾਈ ਹੁੰਦੀ ਹੈ, ਜੇ ਉਹ ਮੁਜਰਮ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਸਰਕਾਰ ਸਿਰਫ ਪੋਲੀਟੀਕਲੀ ਸਟੰਟ ਖੇਡਦੀ ਹੈ ਪਈ, ਜੇ ਸਰਕਾਰ ਸਿਰਫ ਵੋਟਾਂ ਵਧਾਉਣ ਦੇ ਚੱਕਰ ਦੇ ਵਿੱਚ ਇੱਕ ਵਾਰੀ ਫੜ ਕੇ ਤੇ ਬਾਅਦ ਚ ਮਾਫੀਆਂ ਮੰਗ ਕੇ, ਜਿਵੇਂ ਕੇਜਰੀਵਾਲ ਨੇ ਪਹਿਲਾਂ ਮੰਗੀ ਸੀ, ਛੱਡੇਗੀ, ਤਾਂ ਫਿਰ ਇਸ ਸਰਕਾਰ ਤੋਂ ਨਿਕੰਮੀ ਸਰਕਾਰ ਕੋਈ ਨਹੀਂ ਹੋ ਸਕਦੀ। ਪਰ ਹਾਂ, ਜੇ ਅਸਲ 'ਚ ਕਾਰਵਾਈ ਹੋ ਰਹੀ ਹੈ ਤਾਂ ਸਾਡਾ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਧੰਨਵਾਦ ਕਰਨਾ ਬਣਦਾ, ਨਾ ਕਿ ਉਹਨਾਂ ਨੂੰ ਭੰਡਣਾ। ਤੁਸੀਂ ਜੇ ਆਪਣੇ ਵੀਰ ਨਾਲ ਸਹਿਮਤ ਹੋ, ਪੇਜ ਨੂੰ ਫੋਲੋ ਕਰ ਲਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਨੂੰ ਕਰ ਦਿਓ ਸ਼ੇਅਰ।